ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਤਿੰਨ ਵੱਡੀਆਂ ਖਬਰਾਂ ਤੇ ਤੁਹਾਡੇ ਸਾਹਮਣੇ ਇੱਕ ਐਸੀ ਚਰਚਾ ਕਰਨੀ ਹੈ ਕਿ ਬਹੁਤ ਵੱਡੇ ਵੱਡੇ ਖੁਲਾਸੇ ਤਿੰਨੇ ਹੀ ਖਬਰਾਂ ਦੇ ਹੋ ਜਾਣੇ ਆ। ਪੰਜਾਬ ਦੇ ਵਿੱਚ ਕਾਂਸਟੇਬਲ ਫੜੀ ਗਈ ਸੀ ਜਿਹੜੀ ਅਮਨਦੀਪ ਕੌਰ ਬਠਿੰਡੇ ਵਾਲੀ। ਪਹਿਲਾ ਖੁਲਾਸਾ ਇਹਦੇ ਤੇ ਕਰਾਂਗੇ ਕਿ ਜਿਹੜੀ ਇੱਕ ਆਡੀਓ ਨਵੀਂ ਲੀਕ ਹੋ ਚੁੱਕੀ ਹੈ ਔਰ ਦੂਸਰਾ ਖੁਲਾਸਾ ਜਿਹੜਾ ਇੰਸਪੈਕਟਰ ਮਾਰਿਆ ਗਿਆ, ਉਹਦਾ ਵੀ ਇੱਕ ਬਹੁਤ ਵੱਡਾ ਸੱਚ ਸਾਹਮਣੇ ਆ ਗਿਆ। ਤੇ ਜੋ ਦੁਨੀਆ ਦਿਖਾ ਰਹੀ ਹੈ, ਯਾਨੀ ਸੋਸ਼ਲ ਮੀਡੀਆ ਦੇ ਉੱਤੇ ਜੋ ਦੁਨੀਆ ਇਹ ਸਮਝ ਰਹੀ ਹੈ ਕਿ ਆਹ ਕੰਮ ਇਸ ਤਰ੍ਹਾਂ ਹੋਇਆ, ਪਰ ਦਰਅਸਲ ਉਹਦਾ ਉਲਟਾ ਹੀ ਹੋ ਚੁੱਕਿਆ ਹੈ। ਔਰ ਜਿਹੜੀ ਤੀਜੀ ਖਬਰ ਹੈ, ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਜੇਲ੍ਹ ਦੇ ਵਿੱਚ ਬਹੁਤ ਵੱਡੀ ਵਾਰਦਾਤ ਹੋਣ ਦੀ ਆਸ਼ੰਕਾ ਕਿਉਂ ਹੈ, ਕੌਣ ਕਰਵਾ ਸਕਦਾ ਹੈ? ਪੂਰੀ ਖਬਰ ਤੁਹਾਡੇ ਸਾਹਮਣੇ ਧਰਦੇ ਹਾਂ ਇੱਕ ਇੱਕ ਕਰਕੇ। ਤਾਂ ਮੇਰਾ ਵੀਰ, ਮੇਰੀ ਅਪੀਲ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਪੰਜਾਬੀਆਂ ਤੱਕ ਸ਼ੇਅਰ ਜ਼ਰੂਰ ਕੀਤਾ ਜਾਵੇ, ਕਿਉਂਕਿ ਮਸਲਾ ਬੜਾ ਗੰਭੀਰ ਹੈ। ਜਿਹੜੀ ਹੁਣ ਇਹਦੀ ਆਡੀਓ ਲੀਕ ਹੋਈ ਹੈ ਕਾਂਸਟੇਬਲ ਅਮਨਦੀਪ ਕੌਰ ਦੀ, ਇੱਕ ਬਿਲਕੁਲ ਤਾਜ਼ਾ ਅਪਡੇਟ ਪੰਜਾਬ ਦੇ ਵਿੱਚ ਸਨਸਨੀ ਫੈਲਾ ਦਿੱਤੀ ਹੈ ਇਸ ਆਡੀਓ ਨੇ। ਔਰ ਉਸ ਆਡੀਓ ਨੂੰ ਰਿਮੂਵ ਕਰਨ ਦਾ ਕਿਵੇਂ ਪਲਾਨ ਚੱਲਿਆ, ਕਿਹਨੇ ਚੱਲਿਆ, ਇਹ ਵੀ ਸੁਣ ਲਓ ਜਰਾ, ਸੁਣੋ।
ਸੋਸ਼ਲ ਮੀਡੀਆ ਦੇ ਪਲੇਟਫਾਰਮਸ ਤੇ ਇਹ ਵੀਡੀਓ ਚੱਲ ਰਹੀ ਹੈ। ਕੋਈ 35-36 ਲਿੰਕ ਸੀਗੇ, ਉਹਦੇ ਵਿੱਚ ਮੇਰਾ ਵੀ ਇੱਕ ਫੇਸਬੁੱਕ ਦਾ ਲਿੰਕ ਸੀਗਾ ਕਿ ਇਹਨਾਂ ਤੋਂ ਇਮੀਡੀਏਟਲੀ ਰਿਮੂਵ ਕੀਤੀ ਜਾਵੇ। ਔਰ ਸਾਰੇ ਉੱਥੋਂ, ਅਗਰ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਸੀ, ਫੇਕ ਸੀਗੀ, ਜਿਵੇਂ ਕਿ ਸੈਲੀਬ੍ਰਿਟੀਜ਼ ਦੀ ਆਮ ਆਉਂਦੀਆਂ, ਐਕਟਰਸ ਵਗੈਰਾ ਦੀਆਂ, ਜਿਹੜੇ ਵੱਡੇ ਆਦਮੀ ਨੇ ਉਹਨਾਂ ਦੀਆਂ ਬਹੁਤ ਸਾਰੀਆਂ ਮੀਮਸ ਬਣਾਈਆਂ ਜਾਂਦੀਆਂ, ਝੂਠੇ ਚਿਹਰੇ ਲਾਏ ਜਾਂਦੇ ਨੇ, ਝੂਠੀਆਂ ਆਵਾਜ਼ਾਂ ਬਣਾਈਆਂ ਜਾਂਦੀਆਂ, ਤੇ ਫਿਰ ਤਾਂ ਚਿੰਤਾ ਦੀ ਗੱਲ ਹੀ ਨਹੀਂ ਸੀ। ਸਿਰਫ ਇੰਨਾ ਹੀ ਕਹਿਣਾ ਕਾਫੀ ਸੀ ਗਵਰਨਮੈਂਟ ਵੱਲੋਂ ਕਿ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਹੈ, ਇਹ ਆਡੀਓ ਫੇਕ ਹੈ। ਲੇਕਿਨ ਕਿਸੇ ਨੇ ਇਹ ਨਹੀਂ ਕਿਹਾ। ਜੱਜ ਸਾਹਿਬ ਕੋਲੋਂ ਆਰਡਰ ਲੈ ਕੇ ਤੇ ਸਾਰੇ ਜਿਹਨੂੰ ਕਹਿੰਦੇ ਕਿ ਸੋਸ਼ਲ ਮੀਡੀਆ ਦੀ ਆਵਾਜ਼ ਨੂੰ ਗੈਗ ਕਰਤਾ। ਮਤਲਬ ਇਹ ਤਾਂ ਗੱਲ ਹੋ ਗਈ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ। ਮਤਲਬ ਜੱਜ ਸਾਹਿਬ ਬੈਠੇ ਤਾਂ ਹੈ ਇਨਸਾਫ ਦੇਣ ਵਾਸਤੇ, ਜਿਹੜੇ ਗੁਨਾਹਗਾਰ ਲੋਕ ਉਹਨਾਂ ਨੂੰ ਸਜ਼ਾ ਦੇਣੀ, ਲੇਕਿਨ ਸਜ਼ਾ ਤਾਂ ਮਿਲ ਗਈ ਜਿਹੜੇ ਸੋਸ਼ਲ ਮੀਡੀਆ ਤੇ ਐਕਟਿਵਿਸਟ ਸੀਗੇ, ਜਿਹੜੇ ਵਿਚਾਰੇ ਵਿਸਲ ਬਲੋਅਰ ਸੀਗੇ, ਜਿਹੜੇ ਪੁੱਛਣਾ ਚਾਹੁੰਦੇ ਸੀ ਕਿ ਕੌਣ ਹੈ ਆਫਸਰ। ਔਰ ਇਹਦੇ ਨਾਲ ਹੀ ਕਨੈਕਟਡ ਉਹਨਾਂ ਦਿਨਾਂ ਦੇ ਵਿੱਚ ਹੀ ਅਮਨਦੀਪ ਕੌਰ ਦਾ ਖੁਲਾਸਾ ਹੋ ਗਿਆ। ਹੁਣ ਅਮਨਦੀਪ ਕੌਰ ਜਿਹੜੀ ਕਾਂਸਟੇਬਲ ਫੜੀ ਗਈ ਆ, ਉਹਦੇ ਕੋਲੋਂ 17 ਗ੍ਰਾਮ ਹੈਰੋਇਨ ਮਿਲੀ ਆ, ਬਰਾਮਦ ਹੋਈ ਆ। ਲੇਕਿਨ ਉੱਥੇ ਹੀ ਇਨਵੈਸਟੀਗੇਸ਼ਨ ਸਾਰੀ ਠੱਪ ਹੋ ਗਈ ਆ। ਮੈਨੂੰ ਤਾਂ ਇਹ ਪਤਾ ਲੱਗਿਆ ਕਿ ਉੱਥੋਂ ਦੇ ਐਸਐਸਪੀ ਨੇ ਇੱਕ ਪੈਨ ਡਰਾਈਵ ਭੇਜੀ ਆ ਪੁਲਿਸ ਹੈੱਡਕੁਆਰਟਰਸ ਚੰਡੀਗੜ੍ਹ। ਉਸ ਪੈਨ ਡਰਾਈਵ ਵਿੱਚ ਅਮਨਦੀਪ ਕੌਰ ਦੀ ਸਾਰੀਆਂ ਜਿੰਨੀਆਂ ਚੈਟਸ ਨੇ, ਜਿੰਨੀਆਂ ਉਹਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ, ਕਿਉਂਕਿ ਉਹ ਕਹਿ ਰਹੀ ਸੀ ਨਾਕੇ ਤੇ ਫੜੀ ਗਈ ਕਿ ਮੇਰੇ ਤਾਂ ਬੜੇ ਤਾਕਤਵਰ ਆਈਪੀਐਸ ਅਫਸਰ ਦੇ ਨਾਲ ਲਿੰਕ ਨੇ। ਔਰ ਜਿਹੜੀ ਸੈਕੰਡ ਆਡੀਓ ਆਈ ਹੈ, ਉਹਦੇ ਚ ਕਹਿੰਦਾ ਕਿ ਜਲਦੀ ਜਲਦੀ ਯੂਨੀਫਾਰਮ ਲਾਹ ਤੇ ਮੈਨੂੰ ਆਪਣੀਆਂ ਫੋਟੋਆਂ ਭੇਜ, ਅਸ਼ਲੀਲ ਫੋਟੋਆਂ ਗਰੁੱਪ ਦੇ ਵਿੱਚ ਪਾ ਦੇ। ਕਿਤੇ ਉਹ ਅਫਸਰ ਤੇ ਅਮਨਦੀਪ ਕੌਰ ਦੀਆਂ ਫੋਟੋਆਂ ਤਾਂ ਨਹੀਂ ਗਈਆਂ?
ਯਾਨੀ ਪੰਜਾਬ ਦੇ ਵਿੱਚ ਜਿਹੜੀ ਇਹ ਖਬਰ ਫੈਲੀ ਆ ਇੱਕ ਨਵੀਂ ਆਡੀਓ ਨੂੰ ਲੈ ਕੇ, ਇੱਕ ਆਫੀਸਰ ਆ ਜਿਹੜਾ ਕਿ ਅਸ਼ਲੀਲ ਫੋਟੋਆਂ ਦਿਖਾਉਣ ਨੂੰ ਕਹਿੰਦਾ ਹੈ, ਅਮਨਦੀਪ ਕੌਰ ਜਿਹੜੀ ਬਠਿੰਡੇ ਵਾਲੀ ਕਾਂਸਟੇਬਲ ਹੈ, ਕੀ ਉਸ ਦੀਆਂ ਨੇ? ਇਹ ਆਡੀਓ ਕਿਹਦੀ ਹੈ? ਔਰ ਉਹਨਾਂ ਆਡੀਓ ਨੂੰ ਜਾਂ ਫਿਰ ਬਾਕੀ ਦੀਆਂ ਵੀਡੀਓ ਨੇ, ਉਹਨਾਂ ਨੂੰ ਇੱਕ ਡਿਲੀਟ ਕਰਵਾਉਣ ਦਾ ਵੀ ਇੱਕ ਬਹੁਤ ਵੱਡਾ ਪੁਲੰਦਾ ਚੱਲ ਚੁੱਕੀ ਹੈ। ਇਹ ਜਿਹੜੀ ਸਰਕਾਰ ਹੈ, ਮੌਜੂਦਾ ਸਰਕਾਰ ਦੇ ਉੱਤੇ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ। ਔਰ ਦੂਜੀ ਖਬਰ ਜਿਹੜੀ ਇੰਸਪੈਕਟਰ ਦਾ ਕਤਲ ਹੋ ਗਿਆ ਪੰਜਾਬ ਦੇ ਅੰਦਰ, ਇੱਕ ਡੀਐਸਪੀ ਦਾ ਕਹਿੰਦੇ ਉੱਥੇ ਮੌਜੂਦਗੀ ਸੀ, ਜਿਹੜੇ ਕਿ ਅਤੁਲ ਸੋਨੀ ਡੀਐਸਪੀ ਸਾਹਿਬ ਸੀ। ਉਹ ਕਹਿੰਦੇ ਨੇ ਪੰਜਾਬ ਦੇ ਲੋਕ ਕਹਿੰਦੇ ਵੱਡੇ ਵੱਡੇ ਡੌਲੇ ਲੈ ਕੇ ਉੱਥੇ ਪਹੁੰਚ ਜਾਂਦੇ ਨੇ ਤੇ ਇੱਕ ਆਪਣੇ ਇੰਸਪੈਕਟਰ ਨੂੰ ਨਹੀਂ ਬਚਾ ਸਕਦੇ। ਦਰਅਸਲ ਇਹ ਕਹਾਣੀ ਬਿਲਕੁਲ ਝੂਠ ਹੈ। ਕਿਉਂ ਝੂਠ ਹੈ? ਇਸ ਤਰ੍ਹਾਂ ਕਿ ਜਿਵੇਂ ਹੁਣ ਡੀਐਸਪੀ ਸਾਹਿਬ ਚਾਹੇ ਕੋਲੇ ਹੋਣ, ਚਾਹੇ ਐਸਐਸਪੀ ਹੁੰਦਾ, ਚਾਹੇ ਕੋਈ ਕਮਿਸ਼ਨਰ ਵੀ ਹੁੰਦਾ, ਜਿਹੜੀ ਗੋਲੀ ਨੇ ਜਿੱਥੋਂ ਚੱਲਣਾ ਸੀ ਉਹ ਤਾਂ ਗਈ ਹੈ ਚੱਲ। ਪਰ ਜਿਹੜੇ ਹੁਣ ਡੀਐਸਪੀ ਨੂੰ ਲੋਕ ਕੋਸ ਰਹੇ ਨੇ ਕਿ ਇਹ ਬੰਦਾ ਗਲਤ ਹੈ ਤੇ ਪੁਲਿਸ ਵਾਲਾ ਡੀਐਸਪੀ ਜਿਹੜਾ ਅਤੁਲ ਸੋਨੀ, ਇਹਨੂੰ ਗਲਤ ਠਹਿਰਾ ਰਹੀ ਹੈ ਪੰਜਾਬ ਦੀ ਜਨਤਾ। ਪਰ ਦਰਅਸਲ ਸਾਡਾ ਇਹ ਜਿਹੜਾ ਅਫਸਰ ਹੈ ਪੰਜਾਬ ਦੇ ਵਿੱਚੋਂ, ਉਹਦਾ ਕਸੂਰ ਨਹੀਂ ਹੈ। ਇਹਦਾ ਸੱਚ ਤੁਹਾਡੇ ਸਾਹਮਣੇ ਮੈਂ ਧਰਦਾ ਹੁਣ ਹੈ ਕੀ ਹੈ। ਦੇਖੋ, ਉਹਨਾਂ ਦਾ ਪੁਲਿਸ ਅਫਸਰ ਉੱਥੇ ਜਾਂਦਾ ਹੈ ਇੱਕ ਲੜਾਈ ਨੂੰ ਲੈ ਕੇ ਕਿ ਲੋਕਾਂ ਦੇ ਵਿੱਚ ਇੱਕ ਲੜਾਈ ਪੈ ਰਹੀ ਹੈ, ਪਰ ਉੱਥੇ ਇੱਕ ਫੋਨ ਆਉਂਦਾ ਕੰਟਰੋਲ ਰੂਮ ਦੇ ਉੱਤੇ, ਜਿਹੜੀ ਕਿ 112 ਦੇ ਉੱਤੇ ਕਾਲ ਜਾਂਦੀ ਹੈ, ਤਾਂ ਫਿਰ ਉੱਥੋਂ ਪੁਲਿਸ ਭੇਜੀ ਜਾਂਦੀ ਹੈ ਡੀਐਸਪੀ ਦੁਆਰਾ ਕਿ ਭਾਈ ਇਹਨਾਂ ਦਾ ਝਗੜਾ ਮੁਕਾਓ, ਇਹਨਾਂ ਨੂੰ ਯਾਨੀ ਆਪਸ ਦੇ ਵਿੱਚ ਲੜਨ ਨਾ ਦਿਓ। ਤਾਂ ਜਿਹੜਾ ਉਹਨਾਂ ਦਾ ਹੁਣ ਝਾੜੂ ਵਾਲਿਆਂ ਦਾ ਸਰਪੰਚ ਕਹਿ ਰਹੇ ਆ ਲੋਕ ਕਿ ਸਰਪੰਚ ਬੰਨਿਓ ਗੋਲੀ ਚਲਾਈ ਗਈ ਹੈ, ਉਸੇ ਦਾ ਪਿਸਟਲ ਫੜ ਕੇ ਚਲਾਈ ਗਈ ਹੈ। ਉਹ ਕਿਵੇਂ ਚਲਾਈ ਹੈ ਕਿ ਜਿਵੇਂ 150 ਬੰਦਾ ਡੀਐਸਪੀ ਸਾਹਿਬ ਨੇ ਦੱਸਿਆ ਕਿ ਭਾਈ ਉੱਥੇ ਪਹਿਲਾਂ ਹੀ ਮੌਜੂਦ ਸੀ, ਅਸੀਂ 10-12 ਬੰਦੇ ਮੌਜੂਦ ਸੀ, ਜ਼ਿਆਦਾ ਨਫਰੀ ਨਹੀਂ ਸੀਗੀ ਸਾਡੇ ਨਾਲ। ਔਰ ਇਹ ਸਾਡੇ ਪੰਜਾਬ ਦੇ ਵਿੱਚੋਂ ਕਈ ਪੱਤਰਕਾਰਾਂ ਦੇ ਸਵਾਲ ਨੇ ਕਿ ਡੀਐਸਪੀ ਅਤੁਲ ਸੋਨੀ ਨੇ ਅੱਗੋਂ ਗੋਲੀ ਕਿਉਂ ਨਹੀਂ ਚਲਾਈ? ਉਹ ਕਹਿੰਦਾ ਵੀ ਅਸੀਂ ਗੋਲੀ ਚਲਾ ਸਕਦੇ ਸੀ, ਸਾਡੇ ਕੋਲ ਅਸਲਾ ਵੀ ਸੀਗਾ, ਜਵਾਬੀ ਹਮਲਾ ਕਰ ਸਕਦੇ ਸੀ, ਪਰ ਗੱਲ ਇਹ ਆਉਂਦੀ ਹੈ ਵੀ ਅੱਗੇ ਵਾਲਾ ਕੌਣ ਹੈ ਸਾਹਮਣੇ ਖੜਾ, ਕੋਈ ਬੱਚਾ ਹੈ, ਕੋਈ ਮਹਿਲਾ ਹੈ ਜਾਂ ਕੋਈ ਆਮ ਆਦਮੀ ਹੋਰ ਹੈ, ਅਸਲ ਦੋਸ਼ੀ ਨਹੀਂ ਹੈ, ਤਾਂ ਗੋਲੀ ਕਿਸੇ ਤੇ ਵੀ ਲੱਗ ਸਕਦੀ ਹੈ ਭਾਈ। ਸੋ ਇਸ ਕਰਕੇ ਉਹਨਾਂ ਨੇ ਬੜੀ ਹੀ ਸਮਝਦਾਰੀ ਦੇ ਨਾਲ ਵੀ ਇੱਕ ਦੀ ਤਾਂ ਮੌਤ ਹੋ ਹੀ ਚੁੱਕੀ ਹੈ, ਜਵਾਬੀ ਹਮਲਾ ਤਾਂ ਤਾਂ ਹੁੰਦਾ ਜੇ ਉਹਨਾਂ ਦੇ ਉੱਤੇ ਤਾਬੜਤੋੜ ਉਧਰੋਂ ਹਮਲਾ ਹੁੰਦਾ। ਠੀਕ ਹੈ, ਅੰਦਰ ਗੋਲੀ ਚੱਲੀ ਹੈ, ਬਾਹਰ ਆਵਾਜ਼ ਸੁਣੀ ਹੈ, ਉਹ ਉੱਥੇ ਮੌਜੂਦ ਸੀ, ਪਰ ਉਸ ਬੰਦੇ ਨੂੰ ਵੀ ਦੁੱਖ ਹੈ। ਦੇਖੋ, ਡੀਐਸਪੀ ਕੋਈ ਐਵੇਂ ਮਾੜੀ ਮੋਟੀ ਰੈਂਕ ਦਾ ਬੰਦਾ ਨਹੀਂ ਹੁੰਦਾ। ਉਹਨਾਂ ਨੂੰ ਸਾਰੀਆਂ, ਉਹਨਾਂ ਦੇ ਖੁਦ ਇੱਕ ਗੋਲੀ ਲੱਗੀ ਹੋਈ ਹੈ ਛਾਤੀ ਦੇ ਵਿੱਚ, ਉਹ ਬਚੇ ਹੋਏ ਨੇ। ਤਾਂ ਇਸ ਕਰਕੇ ਜਿੰਨੇ ਵੀ ਲੋਕ ਗਲਤ ਗੱਲਾਂ ਦੀ ਓਰ ਜਿਹੜੀਆਂ ਇਸ਼ਾਰਾ ਕਰ ਰਹੇ ਨੇ, ਤਾਂ ਇਹ ਗੱਲਾਂ ਬਿਲਕੁਲ ਗਲਤ ਨੇ। ਜਿਹੜਾ ਕਿ ਸੱਚ ਹੈ ਉਹ ਇਹੀ ਹੈ ਵੀ ਤੁਹਾਡੇ ਨਾਲ ਜੇ ਕੋਈ ਬੰਦਾ ਤੁਰਿਆ ਜਾਂਦਾ ਹੈ ਜਾਂ ਖੜਾ ਹੈ, ਉਹਦੇ ਗੋਲੀ ਵੱਜ ਜਾਂਦੀ ਹੈ, ਕਿ ਤੁਸੀਂ ਉਸਦੇ ਕਸੂਰਵਾਰ ਕਿਵੇਂ ਹੋ ਸਕਦੇ ਹੋ? ਚਲਾਉਣ ਵਾਲੇ ਨੇ ਚਲਾ ਦਿੱਤੀ ਆ, ਲੱਗਣ ਵਾਲੇ ਦੇ ਲੱਗ ਗਈ ਹੈ। ਕੋਲੇ ਖੜੇ ਬੰਦੇ ਦਾ ਕਸੂਰ ਕੌਣ ਕੱਢ ਸਕਦਾ? ਨਹੀਂ ਕੱਢ ਸਕਦਾ। ਜੇ ਤੁਸੀਂ ਕਹਿੰਦੇ ਹੋ ਜਵਾਬੀ ਹਮਲੇ 'ਚ ਬੰਦਾ ਮਾਰ ਦੇਣਾ ਸੀ, ਤਾਂ ਇਹ ਵੀ ਕਿਤੇ ਨਾ ਕਿਤੇ ਤੁਸੀਂ ਫੇਰ ਤੋਂ ਇਹੀ ਗੱਲ ਕਹਿਣੀ ਸੀ ਕਿ ਡੀਐਸਪੀ ਸਾਹਿਬ ਨੇ ਬੰਦਾ ਮਾਰ ਦਿੱਤਾ ਹੈ, ਸਰਪੰਚ ਮਾਰ ਦਿੱਤਾ ਹੈ ਆਮ ਆਦਮੀ ਪਾਰਟੀ ਦਾ। ਜਿਹੜੀਆਂ ਹੁਣ ਇਹ ਗੱਲਾਂ ਨੇ, ਇਹ ਗੱਲਾਂ ਕਿਸੇ ਨੂੰ ਨਹੀਂ ਭਾਉਂਦੀਆਂ ਹੋਣੀਆਂ, ਨਾ ਕਿਸੇ ਨੂੰ ਪਚਦੀਆਂ ਹੋਣੀਆਂ, ਕਿਉਂਕਿ ਦਰਅਸਲ ਜੋ ਸੱਚ ਹੁੰਦਾ ਉਹਨੂੰ ਸੁਣਨਾ ਬਹੁਤ ਘੱਟ ਪਸੰਦ ਕੀਤਾ ਜਾਂਦਾ, ਅਕਸਰ ਸਾਡੇ ਪੰਜਾਬੀ ਸਾਰੇ ਜਾਣਦੇ ਨੇ। ਔਰ ਹੁਣ ਤੀਜੀ ਖਬਰ ਜਿਹੜੀ ਆ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਬੜੀ ਹੀ ਅਜੀਬੋ ਗਰੀਬ ਖਬਰ ਹੈ। ਯਾਨੀ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਇਸ ਵਕਤ ਇਕੱਲੇ ਰਹਿ ਗਏ ਨੇ। ਸਾਰੇ ਸਾਥੀ ਪਪਲਪ੍ਰੀਤ ਸਿੰਘ, ਜਿਹੜੇ ਉਹਦੇ ਸਾਥੀ ਲਾਸਟ ਰਹਿ ਗਏ ਸੀ ਉਹਦੇ ਨਾਲ, ਉਹਨਾਂ ਨੂੰ ਵੀ ਯਾਨੀ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਲਿਆਂਦਾ ਜਾ ਰਿਹਾ ਹੈ, ਯਾਨੀ ਲਿਆਂਦਾ ਹੀ ਗਿਆ। ਔਰ ਹੁਣ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ। ਤੇ ਹੁਣ ਤੁਹਾਨੂੰ ਪਤਾ ਵੀ ਉਹਦੇ ਨਾਲ ਕੀ ਹੋ ਸਕਦਾ। ਡਰਾ ਦੇਣ ਵਾਲੀਆਂ ਖਬਰਾਂ ਨੇ। ਅੰਮ੍ਰਿਤਪਾਲ ਸਿੰਘ ਇਕੱਲੇ ਰਹਿ ਚੁੱਕੇ ਨੇ। ਸਰਕਾਰ ਨੇ ਇਕੱਲੇ ਇਕੱਲਿਆਂ ਨੂੰ ਕੱਢਿਆ ਕਿਉਂ ਆ? ਵਜ੍ਹਾ ਕੀ ਹੈ? ਪਿੱਛੇ ਦਾ ਮਾਮਲਾ ਕੀ ਹੈ? ਇਹਨੂੰ ਜਾਣ ਲੈਣਾ ਸਾਰਿਆਂ ਲਈ ਜ਼ਰੂਰੀ ਹੈ, ਕਿਉਂਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਨਾ, ਪਹਿਲੀ ਸ਼ੰਕਾ ਤਾਂ ਇੱਥੋਂ ਖੜੀ ਹੋ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਹਰ ਰੋਜ਼ ਨਵੇਂ ਦਿਨ ਇੱਕ ਰੋਜ਼ ਨਵਾਂ ਐਨਕਾਊਂਟਰ ਹੁੰਦਾ ਹੈ। ਤੁਸੀਂ ਵੇਖਦੇ ਹੋਵੋਗੇ ਖਬਰਾਂ ਦੇ ਵਿੱਚ ਹਰ ਸ਼ਾਮ ਨੂੰ ਇੱਕ ਖਬਰ ਆ ਜਾਂਦੀ ਹੈ ਕਿ ਬੀਤੀ ਰਾਤ ਪੰਜਾਬ ਵਿੱਚ ਇੱਕ ਬਹੁਤ ਵੱਡਾ ਐਨਕਾਊਂਟਰ, ਯਾਨੀ ਕੱਲ ਨੂੰ ਕੀ ਹੋਣਾ ਹੈ, ਕਿਸੇ ਨੂੰ ਕੋਈ ਪਤਾ ਨਹੀਂ। ਅੰਮ੍ਰਿਤਪਾਲ ਸਿੰਘ ਇਕੱਲੇ ਪੈ ਚੁੱਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ, ਕੁਝ ਵੀ ਹੋ ਸਕਦਾ ਹੈ, ਧੱਕਾ ਕਰ ਸਕਦੀ ਹੈ ਸਰਕਾਰ ਪੰਜਾਬ ਦੇ ਅੰਦਰ ਲਿਆ ਕੇ। ਉਸ ਤੋਂ ਬਾਅਦ ਬਹੁਤ ਵੱਡਾ ਤਸ਼ੱਦਦ, ਅੰਮ੍ਰਿਤਪਾਲ ਸਿੰਘ ਨੂੰ ਇਕੱਲੇ ਨੂੰ ਟਾਰਗੇਟ ਕਰਨਾ ਹੈ ਸਰਕਾਰ ਨੇ, ਨਾ ਕਿ ਉਹਦੇ ਸਾਥੀਆਂ ਨੂੰ। ਸਾਥੀ ਉਹਦੇ ਯਾਨੀ ਕਹਿ ਲਓ ਵੀ ਉਹਦੇ ਸਾਥੀ ਨੇ, ਮੇਨ ਮੁੱਖ ਕੌਣ ਹੈ ਪੂਰੇ ਕੇਸ ਦੇ ਅੰਦਰ? ਭਾਈ ਅੰਮ੍ਰਿਤਪਾਲ ਸਿੰਘ, ਜਿਹਨੂੰ ਹੈੱਡ ਕਹਿ ਸਕਦੇ ਆ, ਮੇਨ ਮੁਖੀ ਕਹਿ ਸਕਦੇ ਆ। ਪਰ ਇਸ ਦੇ ਵਿੱਚ ਕੀ ਹੈ ਨਾ ਵੀ ਹੁਣ ਜਿਹੜੀ ਸਰਕਾਰ ਹੈ, ਸਰਕਾਰ ਏਜੰਡੇ ਚਲਾਉਣ ਤੇ ਲੱਗੀ ਹੈ, ਭਾਈ ਅੰਮ੍ਰਿਤਪਾਲ ਸਿੰਘ ਨੂੰ ਮਰਵਾਉਣ ਤੇ ਲੱਗੀ ਹੋਈ ਹੈ। ਕੁਝ ਵੀ ਹੋ ਸਕਦਾ। ਪੰਜਾਬ ਦੇ ਲੋਕਾਂ ਨੂੰ ਹੁਣ ਅਪੀਲ ਹੈ, ਵੱਧ ਚੜ੍ਹ ਕੇ ਸਿੱਖ ਕੌਮ ਨੂੰ, ਪੰਜਾਬੀਆਂ ਨੂੰ ਇਹ ਸਰਕਾਰ ਦੇ ਨੱਕ ਦੇ ਵਿੱਚ ਐਸਾ ਦਮ ਕਰ ਦੇਣਾ ਚਾਹੀਦਾ ਹੈ ਕਿ ਜਿਵੇਂ ਬਾਬਾ ਬਕਾਲਾ ਸਾਹਿਬ ਦੇ ਵਿੱਚ ਇਕੱਠ ਹੋਇਆ ਸੀ, ਉਸੇ ਹੀ ਪ੍ਰਕਾਰ ਫਿਰ ਤੋਂ ਇਕੱਠ ਹੋਣੇ ਚਾਹੀਦੇ ਆ। ਔਰ ਦੂਜੀ ਖਬਰ ਇੱਕ ਹੋਰ ਤੁਹਾਨੂੰ ਦੱਸਾਂ ਮੈਂ, ਜਿਹੜਾ ਤਲਵੰਡੀ ਸਾਬੋ ਲੱਖਾ ਸਿੰਘ ਸਿਧਾਣਾ ਦਾ ਪਾਣੀਆਂ ਦਾ ਵਹਿਣ ਸ਼ੁਰੂ ਕੀਤਾ ਗਿਆ, ਕੱਲ 13 ਤਰੀਕ ਹੈ ਤੇ ਕੱਲ ਨੂੰ ਜਿੰਨੇ ਪੰਜਾਬੀ ਪਹੁੰਚ ਸਕਦੇ ਆ ਤੁਸੀਂ ਤਲਵੰਡੀ ਸਾਬੋ ਪਹੁੰਚਿਓ, ਜ਼ਰੂਰ ਪਹੁੰਚਣਾ, ਕਿਉਂਕਿ ਪਾਣੀ ਸਭ ਦਾ, ਕਿਸੇ ਇੱਕ ਦਾ ਨਹੀਂ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।